Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਝੱਖੜ, ਮੀਂਹ ਤੇ ਹਨੇਰੀ ਨੇ ਕੁਝ ਮਿੰਟਾਂ ਤੇ ਸਕਿੰਟਾਂ 'ਚ ਮਚਾਈ ਤਬਾਹੀ। ਤਰਨਤਾਰਨ ਤੋਂ ਝਬਾਲ ਰੋਡ ਉੱਪਰ ਮੀਂਹ ਤੇ ਤੇਜ਼ ਝੱਖੜ ਹਨੇਰੀ ਨੇ ਰੋਡ ਉੱਪਰ ਖੜੇ ਦਰਖਤ ਜੜੋਂ ਪੁੱਟ ਸੁੱਟੇ। ਸੜਕ ਉੱਪਰ ਦਰਖਤ ਡਿੱਗਣ ਨਾਲ ਰੋਡ ਹੋਇਆ ਜਾਮ। ਇਸ ਦੇ ਨਾਲ ਖੇਤਾਂ ਵਿੱਚ ਝੋਨੇ ਦੀਆਂ ਫਸਲਾਂ ਮੀਂਹ ਪੈਣ ਤੇ ਹਨੇਰੀ ਆਉਣ ਨਾਲ ਹੋਈਆਂ ਤਬਾਹ। ਅੱਜ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਤਰਨਤਾਰਨ ਵਿੱਚ ਇੱਕਦਮ ਤੇਜ਼ ਹਨੇਰੀ, ਝੱਖੜ ਅਤੇ ਭਾਰੀ ਮੀਂਹ ਪੈਣ ਕਾਰਨ ਤਰਨਤਾਰਨ ਤੋਂ ਝਬਾਲ ਰੋਡ ਉੱਪਰ ਖੜੇ ਦਰਖਤ ਸੜਕਾਂ ਉੱਪਰ ਡਿੱਗ ਪਏ, ਜਿਸ ਦੇ ਨਾਲ ਨਾਲ ਪਿੰਡਾਂ ਨੂੰ ਜਾਂਦੀਆਂ ਛੋਟੀਆਂ ਸੜਕਾਂ ਉੱਪਰ ਦਰਖਤ ਡਿੱਗਣ ਨਾਲ ਰੋਡ ਹੋਏ ਜਾਮ। ਇਸ ਦੇ ਨਾਲ ਆਉਂਦੇ ਜਾਂਦੇ ਰਾਹਗੀਰਾਂ ਦੀਆਂ ਸੜਕ ਉੱਪਰ ਲੰਮੀਆਂ ਲੰਮੀਆਂ ਕਤਾਰਾਂ ਲੱਗ ਗਈਆਂ ਨੇ ਅਤੇ ਭਾਰੀ ਟ੍ਰੈਫਿਕ ਜਾਮ ਹੋ ਗਿਆ, ਜਿਸ ਤੋਂ ਬਾਅਦ ਪਿੰਡ ਵਿੱਚੋਂ ਲੋਕਾਂ ਦੀ ਮਦਦ ਤੇ ਸੁਰੱਖਿਆ ਸੜਕ ਸੁਰੱਖਿਆ ਇੱਕ ਸੌ ਬਾਰਾਂ ਵਾਲੇ ਐਨਜੀਓ ਸੰਸਥਾ ਦੇ ਸਹਿਯੋਗ ਨਾਲ ਕਿਸਾਨਾਂ ਨੇ ਆਪਣੇ ਟਰੈਕਟਰਾਂ ਨਾਲ ਰੋਡ ਉੱਪਰ ਦਰਖਤ ਹਟਾਏ, ਜਿਸ ਦੇ ਨਾਲ ਆਵਾਜਾਈ ਨੂੰ ਮੁੜ ਤੋਂ ਬਹਾਲ ਕੀਤਾ ਗਿਆ। ਜਿਸ ਦੇ ਨਾਲ ਮੀਂਹ ਤੇ ਕਿਸਾਨਾਂ ਨੇ ਖੇਤਾਂ ਵਿੱਚ ਪੱਠੇ, ਝੋਨੇ ਦੀ ਖੜੀ ਫਸਲ ਤਬਾਹ ਕਰਕੇ ਰੱਖ ਦਿੱਤੀ ਹੈ, ਜਿੱਥੇ ਕਿ ਕੁਦਰਤ ਦੀ ਮਾਰ ਨਾਲ ਸਭ ਕੁਝ ਹੋਇਆ ਹੈ ਅਤੇ ਦੂਜੇ ਪਾਸੇ ਐਨਜੀਓ ਸੰਸਥਾ ਅਤੇ ਸੜਕ ਸੁਰੱਖਿਆ ਵਾਲੇ ਅਧਿਕਾਰੀਆਂ ਨੇ ਦਰਖਤ ਕੱਟਣ ਵਾਲੀ ਮਸ਼ੀਨਰੀ ਦੇ ਸਹਿਯੋਗ ਨਾਲ ਦਰਖਤਾਂ ਦੀ ਕਟਾਈ ਕੀਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਏਐਸਆਈ ਰਾਜਪਾਲ ਸਿੰਘ, ਥਾਣਾ ਸਰਾਏ ਅਮਾਨਤ ਖਾਂ। ਕੁਛ ਟਾਈਮ ਪਹਿਲੋਂ ਤੇ ਕਾਫੀ ਝੱਖੜ ਤੇ ਮੀਂਹ ਆਇਆ, ਜੋ ਕਾਫੀ ਦਰਖਤਾਂ ਤੇ ਡਿੱਗੇ ਆ ਤੇ ਆਵਾਜਾਈ ਠੱਪ ਹੋ ਗਈ ਆ। ਲੋਕਾਂ ਦੇ ਸਹਿਯੋਗ ਦੇ ਨਾਲ ਤੇ ਹੋਰ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਰੋਡ ਸਾਫ਼ ਕਰਾਇਆ ਜਾ ਰਿਹਾ ਵਾ ਤੇ ਉਹਦੇ ਨਾਲ ਕਾਫੀ ਨੁਕਸਾਨ ਵੀ ਹੋਇਆ ਤੇ ਕਾਫੀ ਟ੍ਰੈਫਿਕ ਵੀ ਜਾਮ ਹੋਈ ਆ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਸਫਾਈ ਕਰਵਾਈ ਜਾ ਰਹੀ ਆ।
ਐਸਐਸ ਗੱਡੀ ਤੇ ਤਾਇਨਾਤ ਆ ਤੇ ਤਰਨਤਾਰਨ ਤੋਂ ਝਬਾਲ ਰੋਡ ਤੇ ਅਚਾਨਕ ਤੂਫਾਨ ਝੱਖੜ ਆਉਣ ਕਾਰਨ ਦੋ ਰੁੱਖ ਬਹੁਤ ਵੱਡੇ ਜਿਹੜੇ ਡਿੱਗ ਪਏ ਤੇ ਪਬਲਿਕ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਕੱਟ ਕੇ ਪਾਸੇ ਕਰਾ ਕੇ ਆਵਾਜਾਈ ਚਾਲੂ ਕਰਾਈ ਗਈ। ਰਿਪੋਰਟ ਮਿਲਣ ਤੇ ਅਸੀਂ ਪੰਜ ਮਿੰਟ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਗਏ ਜੀ।
ਆਹ ਜਿਹੜਾ ਆਰਮੀ ਦੀ ਸ਼ਰਟ ਤੁਹਾਡਾ ਸਮਾਨ ਸੀ?
ਹਾਂਜੀ, ਇਹ ਕਈ ਬਾਬਿਆਂ ਕੋਲ ਲਿਆ ਵਾ, ਇੱਕ ਆ ਲਾਈਫ ਲਾਈਨ ਵਾਲੇ ਨਾਲ ਆ, ਇਹ ਮਦਦ ਕਰਦੇ ਆ, ਇੱਕ ਇਹਨਾਂ ਦਾ ਵਾ। ਹਾਂਜੀ, ਇੱਕ ਬਾਬਿਆਂ ਤੋਂ ਲਿਆ ਰੋੜੀ ਸਾਹਿਬ ਗੁਰਦੁਆਰੇ ਤੋਂ। ਟ੍ਰੈਫਿਕ ਬਹਾਲ ਹੋ ਗਈ। ਹਾਂਜੀ।
ਅਸੀਂ ਲਾਈਫਲਾਈਨ ਰੈਸਕਿਊ ਤੋਂ ਆ ਜੀ। ਸਾਨੂੰ ਐਸਐਫ ਵਾਲੇ ਵੀਰ ਨੇ ਕਾਲ ਕੀਤੀ ਸੀ ਜੋ ਕਿ ਹਨੇਰੀ ਕਾਰਨ ਦਰਖਤ ਬਹੁਤ ਡਿੱਗ ਚੁੱਕੇ ਇੱਥੇ, ਤੇ ਤੁਸੀਂ ਦੇਖ ਸਕਦੇ ਹੋ ਸਾਡੀ ਟੀਮ ਰੋਡ ਕਲੀਅਰ ਕਰਨ ਤੇ ਲੱਗੀ ਹੋਈ ਆ ਜੀ, ਦਰਖਤ ਵੱਢ ਰਹੀ ਆ ਤੇ ਅਸੀਂ ਪੰਜ ਸੱਤ ਮਿੰਟ ਦੇ ਵਿੱਚ ਅਸੀਂ ਰੋਡ ਕਲੀਅਰ ਕਰ ਦਾਂਗੇ ਜੀ। ਤੁਸੀਂ ਦੇਖ ਸਕਦੇ ਹੋ ਰੋਡ ਕਲੀਅਰ ਹੋ ਚੁੱਕਾ, ਥੋੜਾ ਟਾਈਮ ਲੱਗੂਗਾ ਸਾਨੂੰ ਹੋਰ। ਤੇ ਅਸੀਂ ਰੈਸਕਿਊ ਵਾਲੇ ਹਾਂ ਜੀ, ਲਾਈਫਲਾਈਨ ਵਾਲੇ, ਤਰਨਤਾਰਨ ਸਾਡਾ ਦਫ਼ਤਰ ਹੈ ਜੀ। ਇਹ ਰੋਡ ਹੈਗਾ ਜੀ ਤਰਨਤਾਰਨ ਤੋਂ ਲੈ ਕੇ ਝਬਾਲ ਰੋਡ ਹੈ ਜੀ। ਹਾਂਜੀ, ਓਕੇ।
ਇਹ ਰੁੱਖ ਹਨੇਰੀ ਬਹੁਤ ਜ਼ਿਆਦਾ ਝੱਖੜ ਹਨੇਰੀ ਝੱਖੜ ਆਇਆ ਸੀ, ਉਹਦੇ ਕਾਰਨ ਰੁੱਖ ਡਿੱਗ ਪਏ ਆ, ਰੁੱਖ ਸੜਕ ਜਾਮ ਹੋ ਗਈ।
ਇਹ ਕਿਹੜਾ ਰੋਡ ਵੱਜਦਾ?
ਹਾਂਜੀ, ਇਹ ਆਪਣਾ ਝਬਾਲ ਤਰਨਾ ਰੋਡ। ਹਾਂਜੀ, ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਨੁਕਸਾਨ ਹੋਇਆ, ਬਾਸਮਤੀ ਲੰਮੇ ਪੈ ਗਈਆਂ ਸਾਰੀਆਂ, ਰੁੱਖ ਦਰਖਤ ਡਿੱਗ ਪਏ ਸੜਕਾਂ 'ਤੇ।
ਕਾਫੀ ਮੀਂਹ ਪੈ ਗਿਆ।
ਬਹੁਤ ਨੁਕਸਾਨ ਹੋਇਆ ਸੀ।
ਆਹ ਵੀ ਹਨੇਰ ਨੂਰ ਆਇਆ ਕਰਕੇ, ਮੀਂਹ ਦਾ ਕਾਰਨ, ਉਹਦੇ ਕਰਕੇ ਇਹ ਰੁੱਖ ਡਿੱਗ ਪਏ, ਇਹ ਡਿੱਗੇ, ਅੱਗੇ ਡਿੱਗੇ ਹੋਰ ਵੀ, ਉਹਦੇ ਕਰਕੇ ਆਵਾਜਾਈ ਬੰਦ ਹੋ ਗਈ ਆਵੇ। ਕਿਸਾਨ ਲੱਗੇ ਆ ਤੇ ਰਸਤਾ ਕਰਾਉਣ ਦੇ ਸਾਫ਼ ਹੁਣ ਆਵਾਜਾਈ ਵਾਸਤੇ।
ਕਿਹੜਾ ਰੋਡ ਵੱਜਦਾ ਹੈ?
ਇਹ ਝਬਾਲ ਤਰਨ ਤਰਨ ਝਬਾਲ ਵਾਲਾ ਹੀ ਵੱਜਦਾ ਹੈ।
ਇਹ ਫਸਲਾਂ ਦਾ ਵੀ ਅਸਰ ਪਿਆ ਇਹਦਾ?
ਹਾਂਜੀ, ਫਸਲਾਂ ਤੇ ਬਹੁਤ ਜ਼ਿਆਦਾ ਅਸਰ ਪਿਆ, ਡਿੱਗ ਪਈਆਂ ਫਸਲਾਂ।
ਮੋਟਰਸਾਈਕਲ ਕਿਹਦਾ?